ਚਾਰ ਬੰਦਿਆਂ ਨੂੰ ਨਾ ਧਰਮਰਾਜ ਕੋਲੇ ਲਿਜਾਇਆ ਗਿਆ, ਰਾਜਾ, ਵਪਾਰੀ, ਗਿਆਨੀ ਤੇ ਮਜ਼ਦੂਰ, ਮਿਹਨਤ ਕਰਨ ਵਾਲੇ। ਇਹਨਾਂ ਚਾਰਾਂ ਨੂੰ ਲੈ ਗਏ ਤੇ ਰਾਜੇ ਨੇ ਜਾ ਕੇ ਜਦੋਂ ਕੁੰਡਾ ਖੜਕਾਇਆ ਤੇ ਧਰਮਰਾਜ ਪੁੱਛਣ ਲੱਗਿਆ, ਕਹਿੰਦਾ ਕੌਣ ਹੋ? ਕਹਿੰਦੇ ਜੀ ਮੈਂ, ਤੁਸੀਂ ਜਾਣਦੇ ਹੋ ਕਿ ਮੈਂ ਰਾਜਾ ਫਲਾਣੇ ਪਿੰਡ ਦਾ, ਸ਼ਹਿਰ ਦਾ, ਫਲਾਣੇ ਏਰੀਏ ਦਾ। ਉਹ ਕਹਿਣ ਲੱਗਾ ਵੀ ਦੱਸ ਕਿਵੇਂ ਆਇਆ? ਕਹਿਣ ਲੱਗਾ ਜੀ ਦਰਵਾਜ਼ਾ ਖੋਲ੍ਹੋ, ਮੈਂ ਰਾਜਾ ਹਾਂ, ਮੈਂ ਬੜੀ ਪਰਜਾ ਨੂੰ ਉੱਥੇ ਸੁਖੀ ਰੱਖਿਆ, ਸਭ ਨੂੰ ਖਾਣ ਪੀਣ ਵਾਸਤੇ ਦਿੰਦਾ। ਉਹ ਕਹਿਣ ਲੱਗਾ ਤੇਰੇ ਵਾਸਤੇ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ। ਕਿਉਂ? ਕਹਿਣ ਲੱਗਾ ਤੂੰ ਆਪਣਿਆਂ ਨੂੰ ਹੀ ਵੰਡ ਰਿਹਾ। ਅੱਜ ਕੱਲ੍ਹ ਜਿਵੇਂ ਆ ਮਿਨਿਸਟਰ ਨਾ ਜੇ ਕੋਈ ਭਰਤੀ ਕਰਨੀ ਹੈ ਤੇ ਆਪਣੇ ਰਿਸ਼ਤੇਦਾਰ ਨੂੰ ਕਰਦੇ ਤੇ ਜਾਂ ਪੈਸੇ ਲੈ ਕੇ ਕਰਦੇ।